ਕੀ ਭਾਜੀ, ਇਹ ਕੀ ਸ਼ੈ ਆ? ਕੀ ਦੇਖੀ ਜਾਂਦੇ? ਅਲਾਦੀਨ ਦਾ ਚਿਰਾਗ ਆ ਕਿ ਧੂੰਆਂ ਜਿਹਾ ਮਰੀ ਜਾਂਦਾ?
ਇਹ ਅਲਾਦੀਨ ਦਾ ਚਿਰਾਗ ਨਹੀਂ ਹੈਗਾ, ਇਹ ਹੈਗਾ ਪਰਮਾਰ ਇਲੈਕਟ੍ਰੋਨਿਕਸ ਵਾਲਿਆਂ ਦਾ ਚਿਰਾਗ ਹੈ। ਇਹ ਹੈਗਾ ਪ੍ਰਿੰਗਲ ਦੀ ਕੈਟਲੀ ਆ। ਇਹ 'ਚ ਤੁਸੀਂ ਚਾਹ ਬਣਾ ਲਓ, ਚਾਹੇ ਇਹ 'ਚ ਤੁਸੀਂ ਆਪਣੇ ਕੌਫੀ ਬਣਾ ਲਓ, ਚਾਹੇ ਗੁਰਦੁਆਰਾ ਸਾਹਿਬ ਵਗੈਰਾ ਜਾਂ ਘਰਾਂ ਵਿੱਚ ਕੋਈ ਪ੍ਰੋਗਰਾਮ ਹੈਗਾ ਆ ਤਾਂ ਉਹਦੇ ਲਈ ਇਹ ਕਿੱਦਾਂ ਸ਼ੂ ਲਾਓ ਡਾਇਰੈਕਟ ਇਹਦੇ ਵਿੱਚ, ਇਹ ਜੋ ਮਰਜ਼ੀ ਬਣਾਓ, ਜੋ ਮਰਜ਼ੀ ਪਕਾਓ ਤੇ ਆਪਣੇ ਸਬਜ਼ੀ ਵਗੈਰਾ ਨਹੀਂ, ਮਤਲਬ ਜੋ ਚਾਹ ਪਾਣੀ ਕੌਫੀ ਵਗੈਰਾ ਜੋ ਵੀ ਮਰਜ਼ੀ ਕਰਕੇ ਤੇ ਇਹਨੇ ਹੋ ਜਾਣਾ ਆ। ਇਹ ਤੋਂ ਗਰਮ ਕਰਕੇ ਜਾਂ ਕੁਝ ਵੀ ਬਣਾ ਕੇ ਸਰਵ ਕਰ ਸਕਦੇ ਆ। ਮੰਨ ਲਓ ਕੋਈ ਪਾਰਟੀ ਵਗੈਰਾ ਚੱਲ ਰਹੀ ਆ ਘਰੇ ਵੀ, ਉਹ ਚਾਹ ਬਣ ਗਈ, ਚਾਹ ਬਣ ਕੇ ਸਰਵ ਕਰਨੀ ਆ, ਸਰਵ ਕਰਦੇ ਕਰਦੇ ਠੰਡੀ ਹੋ ਗਈ, ਇਹਨੂੰ ਸ਼ੂ ਫਸਾਓ, ਇਹ ਨਾਲ ਨਾਲ ਫਿਰ ਗਰਮ ਕਰ ਦਿੰਦਾ ਆ। ਗਰਮ ਕਰਕੇ ਤੁਹਾਨੂੰ ਮਿਲ ਜਾਏਗੀ ਇਹ ਪ੍ਰੋਪਰ ਗਰਮਾ ਗਰਮ, ਸਰਵ ਕਰੋ ਜਿੱਦਾਂ ਮਰਜ਼ੀ। ਸਿਰਫ 1890 ਰੁਪਏ ਵਿੱਚ 4.1 ਲੀਟਰ। ਮੰਨ ਲਓ ਕਹਿਣਾ ਭਾਵ ਚਾਹੇ ਤੁਸੀਂ ਘਰੇ ਯੂਜ਼ ਕਰੋ, ਚਾਹੇ ਫੰਕਸ਼ਨ ਯੂਜ਼ ਕਰੋ, ਚਾਹੇ ਗੁਰਦੁਆਰਾ ਸਾਹਿਬ ਵਾਸਤੇ ਯੂਜ਼ ਕਰ ਸਕਦੇ ਆ। 4.1 ਲੀਟਰ ਦੀ 1890 ਰੁਪਏ ਦੀ। ਹਾਂ, ਜੇ ਤੁਸੀਂ ਯੂਜ਼ ਨਹੀਂ ਕਰਨੀ ਹੈਗੀ, ਥੋੜਾ ਛੋਟਾ ਸਾਈਜ਼ ਲੈ ਲਓ, ਸਿਰਫ 390 ਰੁਪਏ ਦੀ। ਓਨਲੀ 390 ਰੁਪਏ ਦੀ ਕੈਟਲ ਕਿਤੋਂ ਨਹੀਂ ਮਿਲਣੀ, ਮਿਲਣੀ ਹੈਗੀ ਆ ਓਨਲੀ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟਾਂ ਵਾਲੇ ਪਰਮਾਰ ਇਲੈਕਟ੍ਰੋਨਿਕਸ ਵਾਲਿਆਂ ਦੇ ਹੋ। ਇਹ 'ਚ ਤੁਸੀਂ ਚਾਹ ਬਣਾ ਸਕਦੇ ਹੋ, ਕੌਫੀ ਬਣਾ ਸਕਦੇ ਹੋ ਔਰ ਪਾਣੀ ਗਰਮ ਕਰ ਸਕਦੇ ਹੋ। ਇਸ ਤੋਂ ਇਲਾਵਾ 950 ਰੁਪਏ ਦੀ ਕੈਟਲ ਡੈਕੋ ਦੀ, 1 ਸਾਲ ਦੀ ਗਾਰੰਟੀ, ਰਿਪਲੇਸਮੈਂਟ ਗਾਰੰਟੀ ਵਾਲੀ, ਹੈਵੀ ਵਾਲੀ ਮਟੀਰੀਅਲ ਵਾਲੀ, 950 ਦੀ ਇਹ ਵੀ ਅਵੇਲੇਬਲ ਹੈਗੀ ਆ। ਵੈਰਾਈਟੀ ਸਾਡੇ ਕੋਲ ਟੂ ਮੱਚ ਹੈਗੀ ਹੈ। ਇਦਾਂ ਦੀ ਖਰੀ ਖਰੀ ਵੈਰਾਈਟੀਆਂ ਲੈਣ ਲਈ ਆਣਾ ਪਏਗਾ ਓਨਲੀ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟਾਂ ਵਾਲੇ ਪਰਮਾਰ ਇਲੈਕਟ੍ਰੋਨਿਕਸ ਵਾਲਿਆਂ ਦੇ। ਤੁਸੀਂ ਇਦਾਂ ਦੀ ਕੈਟਲੀ ਵਿੱਚ ਜਿੰਨ ਨਹੀਂ ਨਿਕਲਣੇ, ਇਹ 'ਚ ਸਿਰਫ ਆਪਣੇ ਚਾਹ ਕੌਫੀ ਬਣਨੀ ਆ ਜਾਂ ਪਾਣੀ ਗਰਮ ਹੋਣਾ ਆ। ਧੰਨਵਾਦ।